ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਵਾਹਿਗੁਰੂ ਕਰੇ ਖੁਸ਼ ਰਹੋ ਜੀ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ ਮੈਂ। ਤੁਹਾਨੂੰ ਪਤਾ ਹੀ ਜਿਵੇਂ ਕਿ ਡੇਲੀ ਰੂਟੀਨ ਦੀ ਤਰ੍ਹਾਂ ਮੈਂ ਜਿਸ ਤਰ੍ਹਾਂ ਵੀ ਜੋ ਵਲੌਗ ਦੀ ਸ਼ੁਰੂਆਤ ਕਰਦੀ ਹੁੰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਇੱਧਰ ਕਰਨ ਲੱਗੀ ਸੀ ਸੈਲਫ ਦੀ ਸਫਾਈ। ਅੱਜ ਬਾਬਾ ਜੀ ਦੀ ਸੈਲਫ ਦੀ ਸਫਾਈ ਕਰਨ ਲੱਗੀ ਸੀ। ਨਹਾ ਧੋ ਕੇ ਪਾਠ ਪੂਜਾ ਕਰ ਲਿਆ ਸੀ, ਠੀਕ ਹੈ ਜੀ। ਚਾਹ ਪੀ ਲਈ ਸੀ। ਮੈਂ ਕਿਹਾ ਚਲੋ ਸਫਾਈ ਵੱਲ ਆਈ ਸੀ, ਮੈਂ ਕਿਹਾ ਚਲੋ ਨਾਲੇ ਸਫਾਈ ਕਰਦੇ ਹਾਂ ਤੇ ਇੱਧਰ ਸੈਟਿੰਗ ਕਰਦੇ ਹਾਂ। ਬਹੁਤ ਦਿਨ ਹੋ ਗਏ ਸੀਗੇ ਸੈਲਫ ਨਹੀਂ ਸਾਫ਼ ਕੀਤੀ ਸੀ ਤੇ ਮੈਂ ਕਿਹਾ ਚਲੋ ਸਾਫ਼ ਕਰਦੀ ਹਾਂ। ਤੇ ਬਾਬਾ ਜੀ ਦੇ ਲਗਾਉਣੀਆਂ ਸੀ, ਸੈਂਚੀਆਂ ਲੈ ਕੇ ਆਈ ਸੀ ਮੈਂ ਵਾਹਿਗੁਰੂ ਜੀ ਦੀਆਂ, ਤੇ ਮੈਂ ਕਿਹਾ ਚਲੋ ਸਹੀ ਤਰੀਕੇ ਨਾਲ ਲਗਾਉਂਦੀ ਹਾਂ। ਤੇ ਇੱਧਰ ਬਾਬਾ ਜੀ ਦੀ ਫੋਟੋ ਸਾਫ਼ ਸੂਫ ਕਰਕੇ ਮੈਂ ਕਿਹਾ ਚੰਗੀ ਤਰ੍ਹਾਂ ਲਗਾਉਂਦੇ ਹਾਂ ਤੇ ਨਾਲੇ ਵਲੌਗ ਦੀ ਸ਼ੁਰੂਆਤ ਕਰਨੀ ਆ। ਡੇਲੀ ਰੂਟੀਨ ਦੀ ਤਰ੍ਹਾਂ ਤੁਸੀਂ ਦੇਖਦੇ ਹੋ, ਜਿਵੇਂ ਹੀ ਮੈਂ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ ਤੁਹਾਡੇ ਨਾਲ, ਜੋ ਵੀ ਘਰ ਦੇ ਕੰਮ ਕਰਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਦੀ ਹਾਂ। ਬਹੁਤ ਸਾਰਾ ਪਿਆਰ ਦਿੰਦੇ ਹੋ ਮੇਰੀਆਂ ਭੈਣਾਂ, ਬਹੁਤ ਸਾਰੇ ਅੱਛੇ ਅੱਛੇ ਕਮੈਂਟ ਕਰਦੀਆਂ। ਇੱਕ ਭੈਣ ਨੇ ਕਮੈਂਟ ਕੀਤਾ ਸੀ, "ਦੀਦੀ, ਤੁਸੀਂ ਨਾ ਗੋਭੀ ਦੀ ਸਬਜ਼ੀ ਮੈਨੂੰ ਬਣਾਓਗੇ ਤੇ ਮੈਨੂੰ ਜ਼ਰੂਰ ਦੱਸਿਓ ਕਿਵੇਂ ਬਣਾਉਂਦੇ।" ਮੈਂ ਪਹਿਲਾਂ ਵੈਸੇ ਤਾਂ ਵੀਡੀਓ ਸ਼ੇਅਰ ਕੀਤੀ ਹੋਈ ਹੈ ਬਹੁਤ ਵਾਰ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਤੇ ਪਿਛਲੀ ਵੀਡੀਓ 'ਚ ਦੇਖ ਲਿਓ। ਤੇ ਸਰਦਾਰ ਜੀ ਨੇ ਵੀ ਬਣਾਈ, ਉਹ ਵੀ ਬਹੁਤ ਅੱਛੀ ਬਣਾਉਂਦੇ ਆ। ਤੇ ਬਾਕੀ ਬਣਾਉਂਗੀ ਤੇ ਤੁਹਾਡੇ ਨਾਲ ਵੀਡੀਓ ਸਿਸਟਰ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰੀਆਂ ਭੈਣਾਂ ਦਾ ਧੰਨਵਾਦ। ਤੇ ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਤੁਸੀਂ ਦੱਸ ਦਿੰਦੇ ਨਾ ਹਰ ਮਤਲਬ ਆਪਣੀ ਆਪਣੀ ਜਗ੍ਹਾ ਤੋਂ, ਤੇ ਬਹੁਤ ਅੱਛਾ ਲੱਗਦਾ। ਤੇ ਜਿਨ੍ਹਾਂ ਦਾ ਵੱਡਾ ਕਮੈਂਟ ਹੁੰਦਾ, ਹਮੇਸ਼ਾ ਮੈਂ ਪਿੰਨ ਕਰਦੀ ਹੁੰਦੀ ਹਾਂ। ਬਾਕੀ ਧੰਨਵਾਦ ਤੁਹਾਡਾ। ਤੇ ਲਓ ਜੀ, ਇੱਧਰ ਸਾਫ਼ ਸਫਾਈ ਕਰਕੇ ਬਾਕੀ ਹੋਰ ਕਰਦੇ ਹਾਂ। ਜੋ ਵੀ ਕੰਮ ਕਰਦੇ ਹਾਂ, ਜੋ ਘਰ ਦੀ ਡੇਲੀ ਰੂਟੀਨ ਦੇ ਵਿੱਚ ਕਰਦੀ ਹੁੰਦੀ ਹਾਂ, ਉਸੇ ਤਰ੍ਹਾਂ ਵਧੀਆ ਹੋਵੇ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਤੇ ਲੋ ਜੀ, ਬਹੁਤ ਸਾਰੇ ਮੈਂ ਹਮੇਸ਼ਾ ਵੀਡੀਓ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹੁੰਦੀ ਜੋ ਕੰਮ ਆਉਣ ਵਾਲੇ ਹੁੰਦੇ, ਜਿਵੇਂ ਮੈਂ ਡੇਲੀ ਰੂਟੀਨ ਦੇ ਵਿੱਚ ਕੋਈ ਚੀਜ਼ ਸੰਭਾਲਣੀ ਹੈ, ਕੋਈ ਰੈਸਿਪੀ ਹੋਵੇ ਜੋ ਮੇਰੇ ਮਤਲਬ ਦੀ ਚੀਜ਼ ਹੋਵੇ, ਹੈ ਨਾ, ਤੇ ਵਧੀਆ ਜੋ ਮੈਂ ਯੂਜ਼ ਕਰਕੇ ਹਟੀ ਹੋਵਾਂ। ਤੇ ਚੂਰਨ ਬਾਰੇ ਮੈਨੂੰ ਕਈ ਭੈਣਾਂ ਪੁੱਛਦੀਆਂ ਸੀ, ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਕੋਈ ਬੀਪੀ, ਕੋਈ ਵੀ, ਇਹ ਦੇਸੀ ਚੀਜ਼ਾਂ ਨੇ, ਇਹ ਸਾਨੂੰ ਨੁਕਸਾਨ ਨਹੀਂ ਦਿੰਦੀਆਂ ਹੈਗੀਆਂ। ਇਹੀ ਹੈ ਜੀ, ਆਪਾਂ ਅੱਧਾ ਚਮਚ ਲੈਣਾ, ਥੋੜ੍ਹਾ ਘੱਟ ਲੈਣਾ ਸ਼ੁਰੂ ਕਰ ਦਿਓ, ਠੀਕ ਹੈ। ਇਹ ਤੁਹਾਡੇ ਵੈਸੇ ਵੀ ਪੇਟ ਲਈ ਬਹੁਤ ਅੱਛੀਆਂ ਅੱਛੀਆਂ ਚੀਜ਼ਾਂ ਹੁੰਦੀਆਂ ਨੇ ਤੇ ਵੈਸੇ ਵੀ ਇਹ ਚੀਜ਼ਾਂ ਦਾ ਸਾਨੂੰ ਮਤਲਬ ਯੂਜ਼ ਕਰਦੇ ਰਹਿਣਾ ਚਾਹੀਦਾ।
ਤੇ ਲਓ ਜੀ, ਅੱਜ ਆਪਾਂ ਕਰ ਲਏ ਸੀ, ਪਹਿਲਾਂ ਬਾਬਾ ਜੀ ਦਾ ਕਮਰਾ ਕਰਕੇ ਆਏ ਸੀ, ਫਿਰ ਆਪਣਾ ਝਾੜੂ ਵਗੈਰਾ ਮਾਰ ਲਿਆ ਸੀ, ਹੁਣ ਪੋਚਾ ਮਾਰਨਾ ਰਹਿ ਗਿਆ। ਮੈਂ ਕਿਹਾ ਚਲੋ ਬਾਅਦ ਚੋਂ ਕਰਦੇ। ਇੱਧਰ ਧਰਤਾ ਸੀ ਆਪਾਂ ਦੁੱਧ, ਠੀਕ ਹੈ ਜੀ। ਤੇ ਇੱਧਰ ਆਪਾਂ ਭਾਂਡੇ ਵਿਹਲੇ ਕੀਤੇ ਸੀ, ਮੈਂ ਕਿਹਾ ਚਲੋ ਸਾਰੇ ਭਾਂਡੇ ਸਾਫ਼ ਕਰ ਦਈਏ, ਰਸੋਈ ਦੀ ਸਾਰੀ ਡੀਪ ਕਲੀਨਿੰਗ ਕਰ ਦਈਏ। ਸੋਚਦੇ ਪਏ ਆ, ਪਰ ਹਾਲੇ ਸਾਡਾ ਮਨ ਜਿਹਾ ਨਹੀਂ ਬਣ ਰਿਹਾ। ਬਹੁਤ ਕੰਮ ਪਿਆ ਸਾਡਾ। ਪਹਿਲਾਂ ਤਾਂ ਭਾਂਡਿਆਂ ਦਾ ਕੰਮ ਨਿਬੇੜੀਏ, ਸਭ ਤੋਂ ਔਖੇ ਲੱਗਦੇ। ਇੱਕ ਤਾਂ ਮੈਨੂੰ ਇੱਕ ਸਿੰਕ ਦੀ ਚ ਬੜੀ ਮੁਸ਼ਕਲ ਲੱਗਦੀ, ਭਾਂਡੇ ਬੜੇ ਮੁਸ਼ਕਲ ਲੱਗਦੇ। ਇੱਕ ਸਿੰਕ ਦੇ ਵਿੱਚ ਕੰਮ ਕਰਨਾ ਨਾ ਬੜਾ ਔਖਾ ਲੱਗਦਾ। ਇਸ ਕਰਕੇ ਨਾ ਮੈਂ ਕਿਹਾ ਚਲੋ ਆਪਣਾ ਇਹ ਕੰਮ ਨਿਬੇੜ ਲੈਂਦੇ ਹਾਂ ਅੱਜ। ਬਾਕੀ ਹੋਰ ਜੋ ਵੀ ਰੈਸਿਪੀ ਹੋਏਗੀ, ਜੋ ਕੰਮ ਕਰਾਂਗੇ, ਠੀਕ ਹੈ ਜੀ, ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਜਾਵਾਂਗੀ।
ਤੇ ਬਾਕੀ ਦੇਖਦੇ ਹਾਂ ਕਿ ਕੀ ਬਣਾਉਂਦਾ। ਪਹਿਲਾਂ ਤਾਂ ਇਹ ਸੁੱਝਦਾ ਹੀ ਨਹੀਂ ਸਾਨੂੰ ਕਿ ਅਸੀਂ ਬਣਾਉਣਾ ਕੀ ਹੈ। ਇਹ ਮੈਂ ਕਿਹਾ ਪਹਿਲਾਂ ਜੂਠੇ ਭਾਂਡੇ ਧੋ ਕੇ ਰੱਖ ਲਵਾਂ, ਫਿਰ ਨਾ ਮਾਂਜਣੇ ਥੋੜੇ ਆਸਾਨ ਜਿਹੇ ਹੋ ਜਾਂਦੇ ਆ। ਤੇ ਜਿਵੇਂ ਇੱਕ ਸਿੰਕ ਦੀ ਵਜ੍ਹਾ ਤੋਂ ਬਸ ਇਹ ਹੋ ਜਾਂਦਾ ਕਿ ਜੂਠੇ ਭਾਂਡੇ ਪਹਿਲਾਂ ਧੋ ਕੇ ਮਾਂਜ ਕੇ ਇਹਦੇ ਵਿੱਚ ਰੱਖ ਲਓ, ਸਿੰਕ ਸਾਫ਼ ਕਰਕੇ, ਫਿਰ ਬਹੁਤ ਆਸਾਨ ਤਰੀਕੇ ਨਾਲ ਕੰਮ ਨਿਬੜ ਜਾਂਦਾ, ਨਾਲੇ ਫਿਰ ਇਹ ਕੰਮ ਸਾਡਾ ਫਟਾਫਟ ਨਿਬੜ ਜਾਂਦਾ, ਠੀਕ ਹੈ ਜੀ। ਬਹੁਤ ਹੀ ਰੌਲਾ ਪਾਉਂਦੇ ਨੇ ਅਮਰ ਦੇ ਪਾਪਾ ਤਾਂ ਨਾ, ਬਹੁਤ ਹੀ ਬਹੁਤ। ਇੱਧਰ ਆਪਾਂ ਭਾਂਡੇ ਪਹਿਲਾਂ ਧੋ ਲਏ ਸਾਰੇ, ਕੱਢ ਲਏ ਬਾਹਰ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਿੰਕ ਨੂੰ ਚੰਗੀ ਤਰ੍ਹਾਂ ਮਾਂਜ ਲਾਂਗੇ, ਠੀਕ ਹੈ। ਮਾਂਜ ਧੋ ਕੇ ਹੁਣ ਆਪਾਂ ਸਾਰੇ ਭਾਂਡੇ ਇਹਦੇ ਵਿੱਚ ਮਾਂਜ ਮਾਂਜ ਕੇ ਰੱਖ ਦਾਂਗੇ। ਇਦਾਂ ਭਾਂਡੇ ਮਾਂਜਣੇ ਬਹੁਤ ਆਸਾਨ ਹੁੰਦੇ ਆ। ਜੇਕਰ ਤੁਹਾਡੀ ਵੀ ਸਿੰਕ ਇੱਕ ਹੈ ਨਾ, ਤੇ ਤੁਸੀਂ ਵੀ ਇਹੀ ਤਰੀਕਾ ਵਰਤਿਆ ਕਰੋ, ਨਾਲੇ ਭਾਂਡਿਆਂ ਦੀ ਜੂਠ ਉਤਰ ਜਾਂਦੀ ਹੈ, ਠੀਕ ਹੈ ਜੀ। ਹੁਣ ਮਾਂਜ ਮਾਂਜ ਕੇ ਆਪਾਂ ਇਹਦੇ ਵਿੱਚ ਹੀ ਰੱਖ ਦਿੰਨੇ ਆ। ਮਾਂਜਣੇ ਵੀ ਸੌਖੇ ਤੇ ਧੋਣੇ ਵੀ ਸੌਖੇ, ਠੀਕ ਹੈ ਜੀ। ਹੁਣ ਜਿੱਦਾਂ ਮਰਜ਼ੀ ਇਹਦੇ 'ਚ ਸਿੰਕ ਭਰੀ ਜਾਵੇ, ਨਹੀਂ ਤੇ ਮੈਨੂੰ ਪਤਾ ਕੀ ਆਦਤ ਹੁੰਦੀ ਹੈ ਕਿ ਮੈਂ ਇੱਕ ਭਾਂਡਾ ਧੋਨੀ ਆ, ਇੱਕ ਵਿੱਚ ਮਤਲਬ ਮਾਂਜਦੀ ਆ ਤੇ ਇੱਕ ਧੋਈ ਜਾਂਦੀ ਆ, ਇਦਾਂ ਲੱਗਦਾ। ਇਦਾਂ ਸਾਰੀ ਜੂਠ ਉਤਰ ਜਾਂਦੀ। ਵੈਸੇ ਅਸਲੀ ਭਾਂਡੇ ਮਾਂਜਣੇ ਤਾਂ ਗੁਰੂ ਘਰ ਦੇਖਿਆ ਕਰੋ, ਬੜੇ ਤਰੀਕਿਆਂ ਨਾਲ ਭਾਂਡੇ ਮਾਂਜਣੇ। ਪਹਿਲਾਂ ਅਸੀਂ ਮਾਂਜਦੇ ਹੁੰਦੇ ਸੀ ਪਹਿਲਾਂ, ਚਲੋ ਕਦੀ ਤੇ ਸਵਾਹ ਨਾਲ, ਅੱਜ ਕੱਲ੍ਹ ਤਾਂ ਚਲੋ ਸਵਾਵਾਂ ਸੂਵਾਂ ਕੌਣ ਕਰਦਾ, ਬਹੁਤ ਘੱਟ ਯੂਜ਼ ਕਰਦੇ ਆ। ਚੁੱਲ੍ਹੇ ਦੇ ਭਾਂਡੇ ਤਾਂ ਮੈਂ ਵੀ ਕਰ ਹੀ ਲੈਂਦੀ ਹਾਂ, ਪਰ ਬਹੁਤ ਦਿਨ ਹੋ ਗਏ ਸੀ ਵੈਸੇ ਹਨਾ, ਵੀਡੀਓ ਵੀ ਨਹੀਂ ਬਣਾਈ ਸਵਾਹ ਨਾਲ ਭਾਂਡੇ ਮਾਂਜਦੇ। ਕੰਮ ਕੋਈ ਐਸਾ ਨਹੀਂ ਜੀ ਜਿਹੜਾ ਆਪਾਂ ਨੂੰ ਨਹੀਂ ਆਂਦਾ, ਸਾਰੇ ਕੰਮ ਦੇ ਸ਼ੌਂਕ ਵੀ ਨੇ ਔਰ ਸਾਰੇ ਕੰਮ ਆਪਾਂ ਕੀਤੇ ਹੋਏ ਨੇ। ਮੈਨੂੰ ਇੱਕ ਨਾ ਰੋਜ਼ ਰਿਕੁਐਸਟ ਆਂਦੀ ਏ ਕਿ ਗਾਂ ਦੀ ਧਾਰ ਕੱਢ ਕੇ ਦਿਖਾਓ। ਮੈਂ ਕੱਢੀ ਸੀਗੀ ਪਹਿਲਾਂ ਬੜੇ ਸਾਲ, ਮਤਲਬ ਸਾਲ ਕਿਉਂ, ਬੜੇ ਮਹੀਨੇ ਹੋ ਗਏ ਸ਼ਾਇਦ। ਮੈਂ ਗੁਆਂਢੀਆਂ ਦੇ ਘਰ ਗਾਂ, ਸਾਡੇ ਹੁਣ ਡੰਗਰ ਨਹੀਂ ਹੈਗੇ ਜੀ। ਕੋਸ਼ਿਸ਼ ਕਰਾਂਗੀ ਕਿ ਮੈਂ ਕੱਢਾਂਗੀ ਕਿਸੇ ਦਿਨ ਧਾਰ ਤੇ ਮੈਂ ਤੁਹਾਡੀ ਰਿਕੁਐਸਟ ਜ਼ਰੂਰ ਪੂਰੀ ਕਰਾਂਗੀ, ਠੀਕ ਹੈ ਜੀ। ਕਰ ਇਹੀ ਮੇਰੀ ਮਤਲਬ ਹੁੰਦਾ ਵੀ ਚਲੋ ਜਿਹੜੀ ਰਿਕੁਐਸਟ ਆਈ ਹੈ ਪੂਰੀ ਕਰਨੀ ਚਾਹੀਦੀ ਸਭ ਦੀ। ਲਓ ਜੀ, ਇੱਧਰ ਆਪਣੇ ਭਾਂਡੇ ਮਾਂਜਣਗੇ, ਫਿਰ ਧੋਣੇ ਸਾਨੂੰ ਹੋਰ ਸੌਖੇ ਹੋ ਜਾਣਗੇ। ਲਓ ਜੀ, ਭਾਂਡੇ ਸਾਡੇ ਮਾਂਜ ਗਏ ਸਾਰੇ, ਆਪਾਂ ਹੁਣ ਐਨ ਵਧੀਆ ਤਰੀਕੇ ਨਾਲ ਧੋ ਲਾਂਗੇ, ਠੀਕ ਹੈ ਜੀ। ਭਾਂਡੇ ਮਤਲਬ ਸਵੇਰ ਦੇ ਹੀ ਜ਼ਿਆਦਾ ਹੁੰਦੇ ਆ ਵੈਸੇ, ਕਿਉਂਕਿ ਸਵੇਰੇ ਆਪਣਾ ਚਕਲਾ, ਵੇਲਣਾ, ਪਰਾਤ, ਦੁੱਧ ਵਾਲੇ ਭਾਂਡੇ, ਬਾਕੀ ਦੁਪਹਿਰੇ ਸ਼ਾਮ ਤਾਂ ਸਾਡੇ ਘੱਟ ਹੀ ਹੁੰਦੇ ਆ। ਤੇ ਆਪਾਂ ਫਟਾਫਟ ਹੁਣ ਧੋ ਲਾਂਗੇ ਜੀ ਭਾਂਡੇ। ਇਹ ਕੰਮ ਹੋ ਜਾਏਗਾ, ਰਸੋਈ ਸਾਫ਼ ਹੋ ਜਾਏਗੀ, ਫਿਰ ਦੁਪਹਿਰ ਦੇ ਕੰਮ ਸ਼ੁਰੂ ਹੋ ਜਾਣਗੇ। ਇਸੇ ਤਰ੍ਹਾਂ ਸਾਡਾ ਤਾਂ ਸਾਰਾ ਦਿਨ ਨਿਕਲ ਜਾਂਦਾ ਜੀ।
ਰਸੋਈ ਦੇ ਕੰਮਾਂ ਤੋਂ ਤੇ ਘਰ ਦੀ ਸਫਾਈ ਤੋਂ ਸਾਰੀ ਤੋਂ ਫ੍ਰੀ ਹੋ ਗਈ। ਅੱਜ ਮੈਂ ਕੋਈ ਰੈਸਿਪੀ ਸ਼ੇਅਰ ਨਹੀਂ ਕਰਾਂਗੀ ਤੁਹਾਡੇ ਨਾਲ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਵੇਂ ਆਪਣੇ ਘਰ ਦੇ ਆਲੂ ਹੁੰਦੇ ਆ, ਆਪਾਂ ਇਕੱਠੇ ਲੈ ਲੈਂਦੇ ਆ ਨਾ, ਕਈ ਅਕਸਰ ਦੇਖਿਆ ਮੈਂ 5 ਕਿਲੋ ਆਲੂ ਜਾਂ ਇਕੱਠੇ ਵੀ ਲੈ ਲੈਂਦੇ, ਬਹੁਤ ਜਲਦੀ ਖਰਾਬ ਤੇ ਹਰੇ ਹੋਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ ਜੀ। ਉਹਨੂੰ ਆਪਾਂ ਲੰਬੇ ਸਮੇਂ ਤੱਕ ਕਿੱਦਾਂ ਸੰਭਾਲ ਕਰ ਸਕਦੇ ਆ, ਕਿੱਦਾਂ ਆਪਾਂ ਰੱਖ ਸਕਦੇ ਆ, ਉਸੇ ਤਰੀਕੇ ਨਾਲ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ ਕਿ ਮੈਂ ਕਿਸ ਤਰ੍ਹਾਂ ਰੱਖਦੀ ਹੁੰਨੀ ਆ, ਕੀ ਕੀ ਮਤਲਬ ਸਾਨੂੰ ਆਪਣੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਮਤਲਬ ਆਪਣੇ ਆਲੂ ਰੱਖਣਾ। ਬਾਕੀ ਮੈਨੂੰ ਦੱਸਣਾ ਤੁਸੀਂ ਕਿ ਤੁਸੀਂ ਆਪਣੇ ਆਲੂ ਕਿੱਦਾਂ ਸੰਭਾਲ ਕਰਦੇ ਹੋ ਜਾਂ ਪਿਆਜ਼ਾਂ ਦੀ ਜੋ ਵੀ ਹੈ, ਠੀਕ ਹੈ। ਕਈ ਵਾਰੀ ਹੁੰਦਾ ਨਾ ਆਪਾਂ ਇਕੱਠੀਆਂ ਚੀਜ਼ਾਂ ਲਿਆਉਂਦੇ ਹਾਂ ਤੇ ਸਾਡੀਆਂ ਚੀਜ਼ਾਂ ਬਹੁਤ ਜਲਦੀ ਖਰਾਬ ਹੋ ਜਾਂਦੀਆਂ। ਤੇ ਮੈਂ ਕਿਹਾ ਚਲੋ ਰਸੋਈ ਸਾਫ਼ ਕਰ ਲਈਏ, ਹੋਰ ਕੰਮਾਂ ਤੋਂ ਹੋ ਗਏ ਸੀ ਫ੍ਰੀ। ਅੱਜ ਆਲੂਆਂ ਦਾ ਕੰਮ ਕਰਨਾ ਜੀ, ਸਾਡੇ ਆਲੂ ਆਏ ਹੋਏ ਆ, ਫਿਰ ਇਦਾਂ ਹੀ ਪਏ ਪਏ ਨਾ ਥੋੜੇ ਖਰਾਬ ਜਿਹੇ ਹੋ ਜਾਂਦੇ ਆ। ਅੱਜ ਛਾਂਟ ਛੂੰਟ ਕੇ ਜਿੱਦਾਂ ਵੀ ਹੈ ਪਹਿਲਾਂ ਦੇਖਾਂਗੇ, ਬਾਕੀ ਤੁਹਾਨੂੰ ਵੀ ਦੱਸਦੇ ਆ ਉਸੇ ਤਰ੍ਹਾਂ ਹੀ ਮੇਰੇ ਕਿਹੜੇ ਕਿਹੜੇ ਤਰੀਕੇ ਆ ਜੀ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਹੈਪੀ ਨਿਊ ਇਅਰ ਅੱਜ। ਦੇਖਿਆ, ਪਹਿਲੀ ਵਾਰ ਫੋਨ ਕਰਿਆ ਹੋਣਾ ਤੇਰੇ ਪਾਪੇ ਨੇ ਨਾ, ਆਪਾਂ ਵੀ ਹੈਪੀ ਨਿਊ ਇਅਰ ਬੋਲਦੇ ਹਾਂ। ਤੇ ਲੋ ਜੀ, ਪੋਚਾ ਮਾਰਨ ਲੱਗ ਗਏ ਨੇ, ਲੱਗ ਗਈ ਮੈਂ ਜੀ। ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ ਕਿ ਇਹਦੇ ਵਿੱਚ ਨਾ ਹੁਣ ਜਿਵੇਂ ਅੱਜ ਕੱਲ੍ਹ ਮੱਖੀਆਂ ਬਹੁਤ ਆ ਰਹੀਆਂ, ਮੱਛਰ ਆ ਰਹੇ, ਤੇ ਇਹਦੇ ਵਿੱਚ ਫਿਨਾਈਲ ਪਾ ਲਿਆ ਕਰੋ ਤੇ ਇੱਕ ਮਤਲਬ ਡਲੀ ਨਮਕ ਦੀ ਜ਼ਰੂਰ ਸਿੱਟਿਆ ਕਰੋ, ਠੀਕ ਹੈ ਜੀ। ਇਹ ਵਧੀਆ ਹੁੰਦਾ ਹੈ, ਨਾਲੇ ਸਾਫ਼ ਸੁਥਰਾ ਰਹਿੰਦਾ, ਨਾਲੇ ਮੱਖੀ ਮੱਛਰ ਨਹੀਂ ਆਉਂਦੇ। ਇਹਦੇ ਚ ਪਾਣੀ ਪਤਾ ਨਹੀਂ ਕਿੱਥੋਂ ਛਲਕਦਾ। ਉਹ ਆਏਗਾ ਨਾ ਸੰਡੇ ਵਾਲਾ, ਉਹਦੇ ਕੋਲ ਲੈ ਲਿਆ। ਤੇ ਲੋ ਗਾਇਸ, ਇੱਧਰ ਦੇਖੋ ਜੀ, ਆਪਾਂ ਆਲੂ ਲਿਆਂਦੇ ਆਪਣੇ ਖੇਤਾਂ ਚੋਂ ਆਏ, ਆਰਗੈਨਿਕ ਆਲੂ ਹੈ ਇਹ, ਬਿਨਾ ਮਸਾਲੇ ਤੋਂ, ਮਤਲਬ ਜਿਵੇਂ ਖਾਦ ਵਗੈਰਾ, ਸਿਰਫ ਨਾ ਖੇਤਾਂ ਦਾ ਹੀ ਜਿਹੜਾ ਗੋਬਰ ਦਾ ਖਾਦ ਹੁੰਦਾ ਨਾ, ਉਹੀ ਖਾਦ ਪਿਆ ਹੋਇਆ ਇਹਦੇ ਵਿੱਚ, ਕੋਈ ਦੂਸਰਾ ਖਾਦ ਨਹੀਂ ਹੈਗਾ, ਜਿਵੇਂ ਯੂਰੀਆ ਵਗੈਰਾ ਪਾਉਂਦੇ ਆ ਨਾ, ਉਹ ਨਹੀਂ ਹੈਗਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਲੂ ਆਪਣੇ ਜਿਵੇਂ ਬਚਾ ਕੇ ਰੱਖਣੇ ਹੁੰਦੇ ਨੇ, ਆਪਾਂ ਇਹਨਾਂ ਨੂੰ ਕਿੱਦਾਂ ਸਟਾਕ ਵੀ ਕਰ ਸਕਦੇ ਹਾਂ, ਜਿਹੜੇ ਲੰਬੇ ਸਮੇਂ ਤੱਕ ਚੱਲਣਗੇ, ਜੋ ਗਲਣਗੇ ਵੀ ਨਹੀਂ, ਖਰਾਬ ਵੀ ਨਹੀਂ ਹੋਣਗੇ ਤੇ ਹਰੇ ਵੀ ਨਹੀਂ ਹੋਣਗੇ, ਠੀਕ ਹੈ ਜੀ। ਇਹਨਾਂ ਦੇ ਤੁਹਾਨੂੰ ਛੋਟੇ ਛੋਟੇ ਟ੍ਰਿਕ ਹੈ ਜੋ ਤੁਹਾਡੇ ਬਹੁਤ ਕੰਮ ਆਣਗੇ। ਤੇ ਆਹ ਦੇਖੋ ਜੀ, ਜਿਵੇਂ ਕਿ ਆਪਾਂ ਕਿਸੇ ਜਾਲ ਰੱਖਣਾ ਤੇ ਇਹ ਸਾਡੇ ਓਪਨ ਹੋਣੇ ਚਾਹੀਦੇ ਨੇ, ਇਹਦੇ ਚੋਂ ਹਵਾ ਲੀਕ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਕੋਈ ਤੁਸੀਂ ਟੋਕਰੀ ਲੈ ਲੈਣੀ ਹੈ, ਠੀਕ ਹੈ, ਜਾਂ ਮੈਂ ਇਦਾਂ ਦੀ ਜਾਲੀ ਲੈ ਲੈਣੀ ਹੈ ਵੀ ਜੇ ਤੁਹਾਡੇ ਕੋਲ ਇਹਦੇ 'ਚ ਇਦਾਂ ਵਰਗੀ ਕੋਈ ਹੈਗੀ ਹੈ ਨਾ, ਠੀਕ ਹੈ ਜੀ। ਇਹ ਵਾਲੀ ਟੋਕਰੀ ਮੇਰੇ ਕੋਲ ਬਾਸਕਟ ਹੈਗੀ ਹੈ ਤੇ ਇਹਦੇ ਵਿੱਚ ਇਦਾਂ ਦੇਖੋ ਆਪਾਂ ਆਲੂ ਰੱਖੇ ਹੋਏ ਆ। ਤੇ ਇਹਦੇ ਵਿੱਚ ਆਪਾਂ ਜਿਵੇਂ ਕੋਈ ਲਸਣ ਦੀਆਂ ਤੂਰੀਆਂ ਹੁੰਦੀਆਂ ਨਾ, ਲਸਣ ਦੀਆਂ ਤੁਰੀਆਂ ਵੀ ਰੱਖ ਲੋਗੇ ਤੁਸੀਂ ਤੇ ਇਹਦੇ ਨਾਲ ਵੀ ਤੁਹਾਡੇ ਆਲੂ ਬਹੁਤ ਲੰਬੇ ਸਮੇਂ ਤੱਕ ਚੱਲਦੇ ਆ, ਠੀਕ ਹੈ। ਜਿਵੇਂ ਕਿ ਆਹ ਲਸਣ ਦੀਆਂ ਤੁਰੀਆਂ ਨੇ, ਇਹਨਾਂ ਨੂੰ ਥੋੜੇ ਤੋੜ ਕੇ ਨਾ ਵਿੱਚੋਂ ਵਿੱਚੋਂ ਕੱਢ ਕੇ, ਇਹ ਸਾਡਾ ਥੋੜਾ ਲਸਣ ਨਵਾਂ ਹੈ ਤੇ ਇਸ ਕਰਕੇ ਥੋੜਾ ਸੁੱਕਾ ਜਿਹਾ ਹੋਣਾ ਚਾਹੀਦਾ ਲਸਣ, ਇਹ ਚੀਜ਼ ਦਾ ਵੀ ਧਿਆਨ ਰੱਖਿਓ। ਔਰ ਆਲੂ ਜਿਹੜੇ ਗਲੇ ਸੜੇ ਕੱਟੇ ਹੈ, ਉਹ ਉਹਨਾਂ ਨੂੰ ਪਹਿਲਾਂ ਤੁਸੀਂ ਕੱਢ ਲਿਓ। ਇਦਾਂ ਕਰਕੇ ਤੁਸੀਂ ਵਿੱਚ ਬਿਖੇਰ ਦੇਣਾ ਇਹਨਾਂ ਨੂੰ, ਠੀਕ ਹੈ ਜੀ। ਨੰਬਰ 2, ਇਹਨਾਂ ਦੇ ਨਾਲ ਪਿਆਜ਼ ਬਿਲਕੁਲ ਵੀ ਨਹੀਂ ਆਪਾਂ ਰੱਖਣੇ, ਪਿਆਜ਼ਾਂ ਨੂੰ ਅਲੱਗ ਰੱਖਣਾ, ਆਲੂਆਂ ਤੇ ਪਿਆਜ਼ਾਂ ਨੂੰ ਆਪਾਂ ਕਦੀ ਇਕੱਠੇ ਨਹੀਂ ਕਰਨਾ, ਫਿਰ ਇਹ ਸਾਡੇ ਲੰਬੇ ਸਮੇਂ ਤੱਕ ਨਹੀਂ ਚੱਲ ਸਕਦੇ। ਇਸੇ ਤਰ੍ਹਾਂ ਜੇਕਰ ਤੁਸੀਂ ਨੈੱਟ ਵਾਲਾ ਕੋਈ ਕੱਟਾ ਹੈ ਤੇ ਉਹਦੇ ਵਿੱਚ ਰੱਖ ਦਿਓ, ਜਾਂ ਆਪਣੇ ਕੋਲ ਬੋਰੀ ਹੁੰਦੀ ਹੈ ਨਾ, ਜਿਹੜੀ ਤੁਸੀਂ ਦੇਖਦੇ ਹੋ ਸੂਤ ਵਾਲੀ ਬੋਰੀ ਹੁੰਦੀ ਹੈ ਨਾ, ਜਿਹਦੇ ਵਿੱਚ ਆਪਣੇ ਆੜ੍ਹਤੀਆਂ ਕੋਲੋਂ ਮਿਲ ਜਾਂਦੀ ਹੈ ਮੰਡੀ ਦੇ ਵਿੱਚੋਂ, ਇਸ ਤਰ੍ਹਾਂ ਕਰਕੇ। ਤੇ ਇਹ ਆਪਾਂ ਹੁਣ ਟੋਕਰੀ 'ਚ ਰੱਖਾਂਗੇ, ਵਿੱਚ ਮੈਂ ਅਖਬਾਰ ਰੱਖਤੀ ਹੈ ਔਰ ਖੂਬ ਸਾਰੇ ਆਲੂ ਪਾ ਕੇ ਨਾ ਇਹਦੇ ਵਿੱਚ, ਤੇ ਜਿਵੇਂ ਅਖਬਾਰ ਦੇ ਜਿਹੜੇ ਆ ਟੁਕੜੇ ਹੁੰਦੇ ਨਾ ਬਰੀਕ ਬਰੀਕ ਜਿਹੇ, ਇਦਾਂ ਫਾੜ ਕੇ, ਠੀਕ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਬਰੀਕ ਬਰੀਕ ਜਿਹੀਆਂ ਇਹਦੀਆਂ ਕਤਰਨ ਜਿਹੀਆਂ ਪਾੜ ਲਿਓ ਤੁਸੀਂ, ਠੀਕ ਹੈ। ਇਹ ਲੰਬੇ ਸਮੇਂ ਤੱਕ ਤੁਹਾਡਾ ਆਲੂ ਬਿਲਕੁਲ ਵੀ ਨਹੀਂ ਖਰਾਬ ਹੋਣ ਦੇਣਗੇ, ਠੀਕ ਹੈ। ਇਹਦੇ ਵਿੱਚ ਇਦਾਂ ਕਰਕੇ ਰੱਖ ਦਿਓ, ਇਹਨਾਂ ਨੂੰ ਖਿਲਾਰ ਜੀ ਕੇ ਫਿਰ ਵਿੱਚੇ ਫਿਰ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਆਲੂ ਰੱਖ ਸਕਦੇ ਹੋ। ਜਾਂ ਇਦਾਂ ਟੋਕਰੀ ਦੇ ਵਿੱਚ ਦੱਸਿਆ, ਦੋ ਤਿੰਨ ਟਿਪਸ ਤੁਹਾਨੂੰ ਮੈਂ ਦੱਸ ਦਿੱਤੇ ਹੈ। ਇਹ ਆਲੂਆਂ ਨੂੰ ਤੁਸੀਂ ਆਪਾਂ ਇਦਾਂ ਹੀ ਰੱਖ ਸਕਦੇ ਹਾਂ। ਦੇਖੋ ਜੀ, ਮੈਂ ਤਾਂ ਕੱਟ ਕੇ ਰੱਖਣ ਲੱਗੀ ਸੀਗੀ, ਬਸ ਇਹ ਆਪਣੇ ਛਾਂਟ ਲੈਣੇ ਆਲੂ, ਇਹ ਸਾਡੇ ਬਿਲਕੁਲ ਛਟੇ ਹੋਏ ਆਲੂ ਹੈ। ਔਰ ਆਲੂ ਇੱਕ ਜਿਹੜਾ ਹਰਾ ਹੁੰਦਾ ਨਾ, ਉਹ ਵੀ ਬਹੁਤ ਖਤਰਨਾਕ ਹੁੰਦਾ, ਕਹਿੰਦੇ ਉਹਨੂੰ ਯੂਜ਼ ਨਹੀਂ ਕਰਨਾ ਚਾਹੀਦਾ, ਠੀਕ ਹੈ ਜੀ। ਬਾਕੀ ਤੁਹਾਨੂੰ ਹੋਰ ਮੈਂ ਦੱਸਦੀ ਹਾਂ ਕਿ ਇਹ ਆਲੂਆਂ ਨੂੰ ਆਪਾਂ ਜ਼ਿਆਦਾਤਰ ਥੋੜੀ ਠੰਡੀ ਜਗ੍ਹਾ ਹੋਵੇ ਤੇ ਧੁੱਪ ਤੋਂ ਬਚਾ ਕੇ ਰੱਖਣਾ। ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖੋਗੇ, ਛੋਟੇ ਛੋਟੇ ਟਿਪਸ ਤੁਹਾਡੇ ਬਹੁਤ ਕੰਮ ਆਣਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਆਲੂਆਂ ਦੀ ਸੰਭਾਲ ਕਰ ਸਕਦੇ ਹੋ, ਤੁਹਾਡੇ ਆਲੂ ਲੰਬੇ ਸਮੇਂ ਤੱਕ ਰਹਿ ਸਕਦੇ ਹੈ। ਔਰਗੈਨਿਕ ਆਲੂ ਸਾਨੂੰ ਬਹੁਤ ਵਧੀਆ ਹੁੰਦੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਰੱਖ ਸਕਦੇ ਹੋ। ਇਹਦੇ ਵਿੱਚ ਲਸਣ ਦੀਆਂ ਤੁਰੀਆਂ ਵੈਸੇ ਵੀ ਰੱਖ ਦਿਓ ਤੁਸੀਂ, ਯੂਜ਼ ਵੀ ਕਰ ਸਕਦੇ ਹੋ। ਜੇਕਰ ਤੁਸੀਂ ਲੰਬੇ ਸਮੇਂ ਤੱਕ ਰੱਖਣਾ ਹੈ, ਫਿਰ ਇਹਦੇ ਵਿੱਚ ਦੋ ਚਾਰ ਤੁਰੀਆਂ ਇੱਦਾਂ ਸਿੱਟ ਕੇ ਰੱਖ ਦਿਓ, ਠੀਕ ਹੈ ਜੀ। ਨਾਲੇ ਸਾਡੇ ਆਲੂਆਂ ਦਾ ਵੀ ਬਚਾਅ ਹੋ ਜਾਏਗਾ, ਨਾ ਇਹ ਖਰਾਬ ਹੋਣਗੇ ਨਾ ਕੁਛ। ਇਸੇ ਤਰ੍ਹਾਂ ਜੀ ਆਪਾਂ ਅੱਜ ਆਲੂ ਆਪਣੇ ਸਾਫ਼ ਕਰਕੇ ਰੱਖਣ ਲੱਗੇ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਲਓ ਜੀ, ਹੋਰ ਕੰਮਾਂ ਤੋਂ ਆਪਾਂ ਹੋ ਗਏ ਸੀ ਫ੍ਰੀ। ਇੱਧਰ ਥੋੜਾ ਜਿਹਾ ਝਾੜੂ ਰਹਿ ਗਿਆ ਸੀ, ਮੈਂ ਕਿਹਾ ਚਲੋ ਨਾਲੇ ਵਲੌਗ the and ਕਰਦੀ ਹਾਂ, ਨਾਲੇ ਆਪਣਾ ਇੱਧਰੋਂ ਸਫਾਈ ਕਰਦੀ ਹਾਂ। ਇੱਧਰ ਬਾਰਿਸ਼ ਦੇ ਮੌਸਮ ਦੀ ਵਜ੍ਹਾ ਨਾਲ ਨਾ ਥੋੜਾ ਗੰਦ ਜਿਹਾ ਪੈ ਜਾਂਦਾ। ਵੈਸੇ ਤਾਂ ਹੁਣ ਕੁਝ ਵੀ ਨਹੀਂ ਕਰ ਰਹੇ, ਥੋੜੇ ਜਿਹੇ ਆਪਾਂ ਗੋਹੇ ਪੱਥ ਕੇ ਰੱਖੇ ਸੀਗੇ, ਪਰ ਸਾਡੇ ਬਾਰਿਸ਼ ਨੂੰ ਮਨਜ਼ੂਰ ਨਹੀਂ ਹੋਏ। ਅੱਗੇ ਵੀ ਗੋਹਾ ਲਿਆ ਕੇ ਆ ਰੱਖਿਆ ਹੋਇਆ ਜੀ, ਚੁੱਲ੍ਹੇ ਦੇ ਵਿੱਚ ਥੋੜੀ ਲੋੜ ਪੈ ਜਾਂਦੀ ਹੈ ਨਾ, ਬਸ ਇਦਾਂ ਹੀ ਪਿਆ ਹੋਇਆ, 2-3 ਦਿਨ ਹੋ ਗਏ। ਕਦੀ ਮੌਸਮ ਜਿਹਾ ਬੱਦਲੀ ਬਣ ਰਹੀ ਹੈ, ਕਦੀ ਕੁਛ ਬਣ ਰਹੀ ਹੈ, ਬਾਕੀ ਦੇਖਾਂਗੇ ਜੀ।
ਅੱਜ ਕੱਲ੍ਹ ਮੈਂ ਦੇਖਿਆ ਸੀ ਚੰਡੀਗੜ੍ਹ ਦੇ ਵਿੱਚ 40 ਰੁਪਏ ਦਾ ਗੋਹਾ ਮਿਲ ਰਿਹਾ ਸੀਗਾ। ਮੈਂ ਕਿਹਾ ਸਾਡੇ ਪਿੰਡਾਂ 'ਚ ਚਲੋ ਇਹ ਸੁੱਖ ਤੇ ਹੈ ਨਾ, ਆਪਣੀਆਂ ਚੀਜ਼ਾਂ ਕੰਮ ਆ ਜਾਂਦੀਆਂ ਨੇ। ਠੀਕ ਹੈ ਜੀ, ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ। ਪਿਆਰੇ ਪਿਆਰੇ ਕਮੈਂਟ ਲਿਖਿਆ ਕਰੋ ਵਧੀਆ ਵਧੀਆ ਜੀ। ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ, ਕਿੱਥੋਂ ਦੇਖ ਰਹੇ ਹੋ, ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈ, ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।